ਮੇਥੀ, ਟਮਾਟਰ, ਮੂਲੀਆਂ, ਮੂਲੀਆਂ, ਇਹ ਸਾਗ, ਸ਼ਲਗਮ, ਤੋਰੀਆਂ, ਤੋਰੀਆਂ, ਸਾਗ, ਪਾਲਕ, ਮੂਲੀ, ਬਤਾਊਂ, ਬੈਂਗਣ, ਮੇਥੇ, ਹਰੀਆਂ ਮਿਰਚਾਂ, ਪਾਲਕ ਅਲੱਗ ਤੋਂ ਹੋਰ, ਮੂਲੀਆਂ ਨਾਲ ਮਿਰਚ, ਟਮਾਟਰ। ਇੱਧਰ ਵੀ ਬੈਂਗਣਾਂ ਦੇ ਬੂਟੇ ਜਿਨ੍ਹਾਂ ਨੂੰ ਬਹੁਤ ਫਲ ਲੱਗਾ, ਬਤਾਊਂ, ਨਿੰਬੂ ਫਲ ਲੱਗਣ ਤੋਂ ਬਾਅਦ ਦੁਬਾਰੇ ਰਿਪੀਟ ਹੋ ਰਿਹਾ। ਸਦਾਬਹਾਰ ਨਿੰਬੂ ਆਪਣਾ, ਅਮਰੂਦ, ਅਮਰੂਦ ਵੀ ਲੱਗੇ ਆ ਤੇ ਹੋਰ ਵੀ ਲੱਗ ਰਹੇ ਆ। ਫਲਾਵਰ ਆ ਸਾਰੇ, ਫਲਾਵਰ ਆਪਣੇ ਸਾਰੇ। ਇਹ ਪੁਦੀਨਾ। ਲਓ ਜੀ, ਆਪਾਂ ਤੁਹਾਨੂੰ ਸਾਰਾ ਟੈਰਸ ਗਾਰਡਨ ਦਿਖਾਇਆ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਵੀਡੀਓ ਨੂੰ। Thank you ਜੀ। ਤੁਸੀਂ ਵੀ ਆਪਣੇ ਟੈਰਸ ਗਾਰਡਨ ਜਾਂ ਆਪਣੀ ਘਰੇਲੂ ਬਗੀਚੀ ਦੇ ਵਿੱਚ ਇਹ ਸਾਰੀਆਂ ਸਬਜ਼ੀਆਂ ਨੂੰ ਸ਼ਾਮਿਲ ਕਰੋ ਤੇ ਮੌਜ ਨਾਲ ਆਪਦੇ ਘਰੋਂ ਸਬਜ਼ੀ ਤੋੜ ਕੇ ਬਣਾਓ।